ਵੀ ਮੈਨੂੰ ਆਉਂਦੇ ਰਹਿੰਦੇ ਆ ਵੀ ਬਾਈ ਤੂੰ ਇਹ ਨਾ ਕੰਮ ਕਰਿਆ ਕਰ, ਗਲਤ ਕੰਮ ਆ ਇਹ। ਕਹਿੰਦਾ ਵਿੱਚੋਂ ਕੋਈ ਕਮਿਸ਼ਨ। ਭਰਾਵੋ, ਅੱਜ ਕੱਲ ਕਦੋਂ ਬੰਦਾ ਥੋੜਾ ਜਿਹਾ ਜੀ, ਨਾਲੇ ਮੈਂ ਐਡਾ ਕਿੱਡਾ ਕੁ ਵੱਡਾ ਹੋ ਗਿਆ, ਕਦੋਂ ਥੋੜਾ ਜਿਹਾ ਬੰਦਾ ਤਰੱਕੀ ਕਰਦਾ ਤਾਂ ਉਦੋਂ ਕਿਹੜੇ ਸਰਕਲ 'ਚ ਪਹਿਲਾਂ ਵਾਲੇ ਬੰਦੇ ਹੁੰਦੇ ਆ, ਉਹ ਜੈਲਸੀਆਂ ਕਰਨ ਲੱਗ ਹੀ ਜਾਂਦੇ ਆ ਵੀਰੋ। ਇਹ ਚੀਜ਼ ਦੀ ਜ਼ਿਆਦਾ ਪ੍ਰੋਬਲਮ ਆ ਰਹੀ ਆ। ਕਿਸੇ ਦਾ ਕੋਈ ਮਾੜਾ ਨਹੀਂ ਕਰਿਆ, ਕੁਝ ਨਹੀਂ ਕਰਿਆ, ਉਹੀ ਬਿਨਾਂ ਗੱਲ ਤੋਂ ਪਾਸਾ ਵੱਟ ਜਾਂਦੇ ਆ, ਮੂੰਹ ਮਰੋੜ ਜਾਂਦੇ ਆ। ਤੇ ਉਹਨਾਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੋ। ਹਰ ਰੋਜ਼ ਹੀ ਸਕੀਮਾਂ ਤਾਂ ਲੈ ਕੇ ਆਉਂਦੇ ਰਹਿੰਦੇ ਆ ਵੀ ਟਰੈਕਟਰ ਦੇ ਕਿਸੇ ਦੇ ਕੁਛ ਕਰਤਾ, ਕਿਸੇ ਦੇ ਕੁਛ। ਕਿਹੜੀ ਆਹ ਸਕੀਮ ਆ, ਪਹਿਲਾਂ ਵੀ ਇਹ ਵਰਤਦੇ ਰਹਿੰਦੇ ਆ ਤੇ ਵਿੱਚ ਭਰਾ ਵੀਰੋ ਕਾਫੀ ਨਾਰਾਜ਼ ਹੋ ਜਾਂਦੇ ਆ। ਫੋਨ ਵਗੈਰਾ ਵਗੈਰਾ ਲੈਣਾ ਹੁੰਦਾ, ਕਿਹੜੇ ਬੰਦੇ ਕਮਿਸ਼ਨ ਦਾ ਕੰਮ ਕਰਦੇ ਆ, ਚਲੋ ਉਹਨਾਂ ਦਾ ਵੀ ਹੱਕ ਹੀ ਹੈ ਵੀਰੋ। ਕਿਹੜੇ ਬੰਦੇ ਐ ਮੰਨ ਲਓ ਵੀ ਪਿੰਡਾਂ ਚੋਂ ਜਾਂ ਮੰਡੀਆਂ ਚੋਂ ਟਰੈਕਟਰ ਦਵਾਉਂਦੇ ਆ, ਕਮਿਸ਼ਨ ਲੈਂਦੇ ਆ, 1-1% ਲੈਂਦੇ ਆ, ਬਿਲਕੁਲ ਜਾਇਜ਼ ਹੀ ਗੱਲ ਹੀ ਹੈ, ਕਿਉਂ ਹਰੇਕ ਦਾ ਬੰਦੇ ਦਾ ਆਪਦਾ ਆਪਦਾ ਕੰਮ ਹੁੰਦਾਗਾ। ਉਹ ਆ ਕਹਿੰਦਾ ਯਾਰ ਤੂੰ ਪੱਕਾ ਰੇਟ ਨਾ ਦੱਸਿਆ ਕਰ, ਗਾਹਕ ਖਰਾਬ ਹੋ ਜਾਂਦੇ ਆ। ਹੁਣ ਤੁਸੀਂ ਇਹਦੇ ਬਾਰੇ ਰਾਏ ਮੈਨੂੰ ਜ਼ਰੂਰ ਦੇ ਦਿਆ ਕਰੋ ਵੀਰੋ। ਤੁਸੀਂ ਮੇਰਾ ਆਪਦਾ ਪਰਿਵਾਰ ਹੀ ਹੋ, ਆਪਦੀ ਫੈਮਿਲੀ ਹੋ ਵੀਰੋ। ਕਿਉਂ ਕਿਵੇਂ ਤੁਸੀਂ ਕਹਿੰਦੇ ਹੋ, ਮੈਂ ਤਾਂ ਤੁਹਾਡੇ ਹਿਸਾਬ ਨਾਲ ਹੀ ਚੱਲਣਾਗਾ। ਬਾਕੀ ਕਿਉਂ ਤੁਸੀਂ ਇੱਕ ਤਰ੍ਹਾਂ ਦੀ ਫੈਮਿਲੀ ਬਣ ਚੁੱਕੇ ਹੋ, ਤੁਸੀਂ ਮੇਰੀ ਜ਼ਿਆਦਾ ਸਪੋਰਟ ਕਰਦੇ ਹੋ, ਕਿਹੜੇ ਮੇਰੇ ਵੀਡੀਓ ਵਗੈਰਾ ਦੇਖਦੇ ਹੋ। ਬਾਕੀ ਤਾਂ ਕਿਹੜੇ ਹੋਰ ਬੰਦੇ ਆ ਤਾਂ ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਤਾਂ ਗਲਤ ਕਮੈਂਟ ਕਰਨੇ ਹੀ ਕਰਨੇ ਆ। ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਇਹ ਸਕੀਮ ਮੇਰੀ ਫਿਕਸ ਰੇਟ ਵਾਲੀ ਸਹੀ ਆ ਕਿ ਗਲਤ ਲੱਗਦੀ ਹੈ ਵੀਰੋ। ਕਿਉਂ ਦਿਲੋਂ ਕਮੈਂਟ ਤੁਸੀਂ ਮੈਨੂੰ ਪਤਾ ਕਰਦੇ ਹੋ, ਪਿਆਰ ਸਤਿਕਾਰ ਮੈਨੂੰ ਬਹੁਤ ਕਰਦੇ ਹੋ ਦੇਸ਼ਾਂ ਵਿਦੇਸ਼ਾਂ ਚੋਂ, ਬਾਹਰੋਂ। ਐ ਮੰਨ ਲਓ ਪ੍ਰਮਾਤਮਾ ਦੀ ਕਿਰਪਾ ਨਾਲ ਚਾਰ ਪੰਜ ਟਰੈਕਟਰ ਤਾਂ ਇਹੋ ਜਿਹੇ ਹੁੰਦੇ ਆ ਵੀ ਆਨਲਾਈਨ ਹੀ ਵਿਕਦੇ ਆ। ਆਨਲਾਈਨ ਦਾ ਮਤਲਬ ਵੀ ਫੋਟੋ ਵਗੈਰਾ ਤੇ ਸੌਦੇ ਕਰ ਲੈਂਦੇ ਆ ਭਰਾ। ਕੋਈ ਕੈਨੇਡਾ ਬੈਠਾ, ਕੋਈ ਅਮਰੀਕਾ ਬੈਠਾ, ਕੋਈ ਆਸਟ੍ਰੇਲੀਆ ਬੈਠਾ, ਜਾਂ ਕੋਈ ਭਰਾ ਆਰਮੀ ਚ ਆ, ਫੌਜੀ ਆ, ਉਹ ਫੋਟੋਆਂ ਤੇ ਸੌਦਾ ਕਰ ਲੈਂਦੇ ਆ। ਕਾਫੀ ਟਰੈਕਟਰ ਨਿਰਮਲ ਸਿੱਧੂ ਦੇ ਘਰੇ ਲੱਗ ਜਾਂਦੇ ਆ, ਉਹਨਾਂ ਦੀ ਵੀ ਕਿਸੇ ਦਿਨ ਤੁਹਾਨੂੰ ਵੀਡੀਓ ਪਾਵਾਂਗੇ। ਹਰ ਵਕਤ ਪੰਜ ਸੱਤ ਟਰੈਕਟਰ ਕਿਹੜੇ ਆਨਲਾਈਨ ਵਿਕੇ ਹੁੰਦੇ ਆ। ਕਿਉਂ ਕੋਈ 2 ਮਹੀਨਿਆਂ ਬਾਅਦ ਆਉਂਦਾ, ਕਿਵੇਂ ਹੁਣ NRI ਭਰਾ ਗਏ, ਉਹਨਾਂ ਨੇ 50 45 ਲਿਆ ਹੋਇਆ, ਸਾਨੂੰ 2 ਮਹੀਨੇ ਹੋ ਗਏ ਬੁੱਕ ਕਰਾਏ ਨੂੰ, ਟਰੈਕਟਰ ਹਜੇ ਲੈ ਕੇ ਨਹੀਂ ਗਏ। ਉਹੋ ਜਿਹੇ ਟਰੈਕਟਰ ਹੁੰਦੇ ਆ। ਅੱਜ ਇਹ ਟਰੈਕਟਰ ਦੇ ਕੋਲੇ ਤਾਂ ਖੜ ਕੇ ਵੀਡੀਓ ਬਣਾ ਰਹੇ ਆ। ਪਹਿਲਾਂ ਇਹਦਾ ਰੇਟ ਵਗੈਰਾ ਪਾਇਆ ਸੀ, ਪਹਿਲਾਂ ਵੀਡੀਓ ਪਾਈ ਸੀ ਇੱਕ, ਪਤਾ ਨਹੀਂ ਦੋ ਪਾਈਆਂ ਹੋਈਆਂ। ਕੁਛ ਤਾਂ ਇਹ ਪ੍ਰੋਬਲਮ ਆਉਂਦੀ ਹੈ ਜੀ, ਹਰ ਰੋਜ਼ ਵੀਡੀਓ ਵਗੈਰਾ 'ਚ ਨਹੀਂ ਆਉਂਦਾ ਟਰੈਕਟਰ, ਕਿਉਂ ਘਰੇ ਟਰੈਕਟਰ 30 ਕੁ ਲੱਗਦੇ, 30 32 ਟਰੈਕਟਰ ਹੀ ਲੱਗਦੇ ਆ, ਬਾਕੀ ਪਾਸੇ ਆਸੇ ਘਰਾਂ 'ਚ ਹੀ ਖੜੇ ਹੁੰਦੇ ਆ ਟਰੈਕਟਰ। ਇਹ ਟਰੈਕਟਰ ਦੀ ਪਹਿਲਾਂ ਹੀ ਵੀਡੀਓ ਪਾਈ ਸੀ, ਇਹਦਾ ਹੁਣ ਫਿਕਸ ਰੇਟ ਰੱਖਤਾ ਵੀਰੋ। ਘੱਟ ਵੱਧ ਮੈਨੂੰ ਇੱਕ 100 ਰੁਪਏ ਵਾਲੇ ਵੀ ਨਾ ਫੋਨ ਕਰਨ ਭਰਾਵੋ। ਮੈਂ ਇਹਦੇ ਵਿੱਚ ਛੋਟ ਦੀ ਗੁੰਜਾਇਸ਼ ਵੀ ਨਹੀਂ ਰਹੀ, ਚਲੋ ਛੋਟ ਕਰ ਦਿਆਂਗੇ ਵੀ ਗੁੰਜਾਇਸ਼ ਨਹੀਂ ਰਹੀਗੀ ਜਮਾਂ ਵੀ। ਕਿਹੜਾ ਇਹਦਾ ਰੇਟ ਪਹਿਲਾਂ ਵੱਧ ਪਾਉਂਦੇ ਰਹੇ ਆ, ਇਹਦਾ ਰੇਟ ਕਿਹੜਾ ਅੱਜ ਪਾ ਰਹੇ ਆ। ਦੇਖੋ ਚਾਰੇ ਟਾਇਰ ਨਵੇਂ ਆ ਇਹਦੇ, ਚਾਰੇ ਟਾਇਰ ਜਮਾਂ ਨਵੇਂ ਆ। ਅਸੀਂ ਨਹੀਂ ਪਾਏ, ਉਹ ਪਾਏ ਸੀ, 10-20 ਦਿਨ ਹੀ ਹੋਇਆ ਟਾਇਰ ਪਾਇਆ ਨੂੰ। ਮੂਹਰਲੇ ਅਪੋਲੋ ਦੇ ਆ, ਮਗਰਲੇ ਜੇਕੇ ਦੇ ਆ, ਇੰਜਨ ਗੇਅਰ ਦਾ ਜਮਾ ਓਕੇ ਆ। 2004 ਮਾਡਲ ਨੂੰ ਇਹ?
4।
4 ਮਾਡਲ ਆ, ਹਰਿਆਣਾ ਨੰਬਰ ਆ, HR number ਆ। ਕਿਉਂ ਭਰਾਵੋ, ਨਾਂ ਨੂੰ ਤਾਂ ਹੁੰਦੇ ਨਹੀਂ ਇਹ। ਹਰਿਆਣਾ ਨੰਬਰ ਲੈ ਲਓ, ਰਾਜਸਥਾਨ ਦਾ ਲੈ ਲਓ, ਕਿਤੋਂ ਮਰਜ਼ੀ ਨੰਬਰ ਲੈ ਲਓ, ਕਿਤੋਂ ਨਾਂ ਨਹੀਂ ਹੁੰਦੇ। ਕੱਲਿਆਂ ਐਫੀਡੇਵਿਟ ਤੇ ਕੱਲੇ ਨਾਂ ਦੀਆਂ ਕਾਪੀਆਂ ਗੀਆਂ, ਇੱਕ ਪ੍ਰੂਫ ਹੀ ਆ ਬਸ ਵੀ ਟਰੈਕਟਰ ਇਹ ਹੈਗਾਗਾ, ਕਿਉਂ ਨਾਂ ਨਹੀਂ ਹੁੰਦੇ ਟਰੈਕਟਰ ਇਹ। ਇਹ ਹਰਿਆਣਾ ਨੰਬਰ ਟਰੈਕਟਰ ਆ, ਬਹੁਤ ਸਾਫ਼ ਆ ਕੰਡੀਸ਼ਨ ਆ। ਦੇਖ ਲਓ, ਚਾਰ ਚੁਫੇਰੇ ਨਿਗਾਹ ਮਰਾ ਦਿੰਦੇ ਨੇ ਭਰਾ ਇਹਦੇ ਹੀ। ਪੂਰਾ ਫੁੱਲ ਸਾਫ਼ ਟਰੈਕਟਰ ਆ ਵੀਰੋ ਇਹ। ਕੰਡੀਸ਼ਨ ਇਹਦੀ ਚੈੱਕ ਕਰ ਲਿਓ ਤੁਸੀਂ। ਸਾਈਡ ਸੈਂਟਰ ਗੇਅਰ ਵਾਲਾ ਚ ਟਰੈਕਟਰ ਆ ਇਹ। ਆਹ ਦੇਖੋ, ਸ਼ੋਅ ਸ਼ਾਹ ਦਾ ਜਮਾ ਸਾਫ਼ ਟਰੈਕਟਰ ਆ। ਮਾੜੇ ਮਾੜੇ ਮਰਿਆੜਾ ਜੇ ਰੰਗ ਕਰਾਏ ਅਸੀਂ ਮਗਰੋਂ। ਕੰਡੀਸ਼ਨ ਹੁਣ ਇਹਦੀ ਚੈੱਕ ਕਰ ਹੀ ਲਓ। ਮਗਰੋਂ ਮਰਿਆੜ ਰੰਗ ਕਰਾਇਆ ਸੀ ਐਨੇ ਐਨੇ ਕ। ਆਹ ਮਗਰੋਂ ਉੱਥੇ ਗੋਲੇ ਜੇ ਗਲ ਜਾਂਦੇ, ਗੋਲੇ ਜੇ ਲਵਾਏ ਸੀਗੇ, ਗੋਲੇ ਲਵਾਏ ਸੀ ਇਹਨਾਂ? ਹਾਂ, ਤੇ ਮਗਰੋਂ ਮਗਰੋਂ ਮਰਿਆੜ ਇਹਦੇ ਰੰਗ ਹੋਏ ਆ। ਛੇ ਝਿਰੀ ਆ, ਛੇ ਝਿਰੀ ਆ ਇਹ ਟਰੈਕਟਰ। ਉੱਤੇ ਆ ਡਿੱਕ ਜਿਹਾ ਵੀ ਡੰਗ ਲਾਉਣ ਵਾਲਾ ਲੱਗਿਆ ਹੋਇਆ ਹੈਗਾ ਤੇ ਵਧੀਆ ਸਾਫ਼ ਆ ਕੰਡੀਸ਼ਨ ਯਾਰ। ਆਮ ਜ਼ਿਮੀਂਦਾਰ ਨੂੰ ਚੰਗੇ ਦੇ ਆ ਮਤਲਬ 5-6 ਲੱਖ ਵਾਲੇ ਦੇ ਮੁੱਲ ਚ ਲਾ ਦਿਓ ਤਾਂ ਵੀ ਉਹਦੇ ਬਰਾਬਰ ਕੰਮ ਕਰੂਗਾ। ਇਹਦਾ ਰੇਟ ਰੱਖਿਆ ਕਿਹੜਾ? 1,99,000, 1,99,000 ਰੁਪਿਆ ਰੇਟ ਰੱਖਿਆ ਇਹਦਾ, 1 ਲੱਖ ਤੇ 99 ਹਜ਼ਾਰ ਇਹਦਾ। ਇਹ ਟਰੈਕਟਰ 1,99,000 ਦਾ ਵੀਰੋ, ਇਹ ਟਰੈਕਟਰ ਤੁਹਾਨੂੰ ਮਿਲੂਗਾ। ਜੇ ਤੁਸੀਂ ਮੈਥੋਂ ਇਹ ਟਰੈਕਟਰ ਖਰੀਦ ਕੇ ਲੈ ਕੇ ਆਣਾਗਾ, ਤੁਸੀਂ 94630 21930 ਤੇ। ਕਿਉਂ ਵੰਡ ਕੇ ਟਰੈਕਟਰ ਦਿੱਤੇ ਹੁੰਦੇ ਆ ਵੀਰੋ, ਇਹ ਨਿਰਮਲ ਦੇ ਹਿੱਸੇ 'ਚ ਟਰੈਕਟਰ ਆ। ਕੋਈ ਵੀ ਇਹਦੇ ਵਿੱਚੋਂ ਪ੍ਰੋਫਿਟ ਹੈ, ਮਤਲਬ ਇੱਕ 100 ਰੁਪਿਆ ਵੀ ਨਹੀਂ ਬਚਣਾ ਕਿ ਬਾਜੂ?
ਮੁਸ਼ਕਲ ਹੈ।
ਮੁਸ਼ਕਲ ਆ, ਨਿਰਮਲ ਨੂੰ ਸਮਾਇਆ ਸੀ, ਇਹ ਚੋਂ 1 ਰੁਪਿਆ ਵੀ ਨਹੀਂ ਬਚਦਾ। ਕਿਉਂ ਇਹਨੂੰ ਐ ਮਤਲਬ ਵੀ 1,90,000 ਦਿੱਤੇ, ਕੋਈ ਉੱਤੇ ਇਹਨੇ ਕੰਮ ਕੁਮ ਕਰਵਾਦਾ ਮਾੜਾ ਮੋਟਾ ਜਿਹਾ, ਤੇ ਇਸ ਕਰਕੇ 1,99,000 ਦਾ ਟਰੈਕਟਰ ਮਿਲੂ ਵੀਰੋ, 1,99,000 ਦਾ। 94630 21930 ਤੇ ਸੰਪਰਕ ਕਰ ਲਿਓ। 2004 ਮਾਡਲ, ਹਰਿਆਣਾ ਨੰਬਰ ਟਰੈਕਟਰ ਆ। ਇਹ ਮੇਰੀ ਸਕੀਮ ਤੁਹਾਨੂੰ ਕਿਵੇਂ ਲੱਗੀ, ਜਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਅੱਗੇ ਸਾਂਝਾ ਕਰ ਦਿਓ। ਧੰਨਵਾਦ ਜੀ।